ਨੌਜਵਾਨ ਸ਼ੁਭਕਰਨ ਕਿਸਾਨ ਦੀ ਮੌਤ ਤੇ ਹੁਣ ਵੱਡਾ ਖੁਲਾਸਾ ਹੋਇਆ ਹੈ। ਦੱਸ ਦਈਏ ਕਿ ਹਰਿਆਣਾ ਪੁਲਿਸ ਦੇ ਵੱਲੋਂ ਹੀ ਐਫ ਆਈ ਆਰ ਦਰਜ ਕੀਤੀ ਜਾਵੇਗੀ। Punjab police F I R ਦਰਜ ਨਹੀਂ ਕਰ ਰਹੀ ਔਰ ਨਾ ਹੀ ਪੰਜਾਬ ਦੀ ਸਰਕਾਰ ਨੇ ਕੋਈ ਪਰਚਾ ਦਰਜ ਕੀਤਾ ਹੈ। ਔਰ ਜਿਸ ਤੇ ਹੁਣ ਜਿਹੜਾ ਵੱਡਾ ਸਵਾਲ ਖੜਾ ਹੋਇਆ ਹੈ ਉਹ ਇਹ ਹੈ ਕਿ ਹਰਿਆਣੇ ਦੇ ਜੀਂਦ ਇਲਾਕੇ ਦੇ ਵਿੱਚ ਗੜੀ ਥਾਣਾ ਹੈ, ਜਿਸ ਦੇ ਅਧੀਨ ਖਨੌਰੀ ਬਾਰਡਰ ਆਉਂਦਾ ਹੈ, ਜਿੱਥੇ ਨੌਜਵਾਨ ਜਿਹੜਾ ਸ਼ੁਭਕਰਨ ਕਿਸਾਨ ਆ ਉਸ ਦੀ ਮੌਤ ਹੋਈ ਹੈ। ਔਰ ਇਹ ਜਿਹੜੀ ਐਫ ਆਈ ਆਰ ਹਰਿਆਣੇ ਦੀ ਜਿਹੜੀ ਫੋਰਸ ਹੈ, ਹਰਿਆਣੇ ਦੀ ਪੁਲਿਸ ਹੈ, ਜਿਹੜਾ ਗੜੀ ਥਾਣਾ ਹੈ ਔਰ ਜਿਹੜਾ ਜੀਂਦ ਦੇ ਇਲਾਕਾ ਆਉਂਦਾ ਹੈ, ਇਸ ਦੇ ਗੜੀ ਥਾਣੇ ਵਿੱਚ ਹੀ ਐਫ ਆਈ ਆਰ ਦਰਜ ਕੀਤੀ ਜਾਵੇਗੀ। ਪਰ ਹੁਣ ਤੱਕ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ ਗਈ, ਇਸ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੱਡਾ ਜਿਹੜਾ ਬਿਆਨ ਅਧਿਕਾਰੀਆਂ ਦਾ ਹੈ ਹਰਿਆਣੇ ਦੀ ਪੁਲਿਸ ਦਾ, ਉਹਨਾਂ ਦਾ ਕਹਿਣਾ ਹੈ ਕਿਸਾਨ ਦੀ ਜਿਹੜੀ ਸ਼ੁਭਕਰਨ ਦੀ ਮੌਤ ਕਿਵੇਂ ਹੋਈ ਹੈ ਇਹ ਜਾਂਚ ਦਾ ਵਿਸ਼ਾ ਹੈ। ਹਰਿਆਣੇ ਦੀ ਪੁਲਿਸ ਦਾ ਕਹਿਣਾ ਹੈ ਕਿਵੇਂ ਹੋਈ ਇਹ ਜਾਂਚ ਦਾ ਵਿਸ਼ਾ ਹੈ, ਪਰ ਇਹ ਗੱਲ ਪੂਰੀ ਤਰ੍ਹਾਂ ਸਪਸ਼ਟ ਹੋ ਗਈ ਹੈ ਕਿ ਉਸ ਦੀ ਮੌਤ ਵਾਲਾ ਸਥਾਨ ਹਰਿਆਣੇ ਦੇ ਜ਼ਿਲ੍ਹਾ ਜੀਂਦ ਅਧੀਨ ਪੈਂਦੇ ਥਾਣਾ ਗੜੀ ਅਧੀਨ ਆਉਂਦਾ ਹੈ, ਆ ਜਿਸ ਕਰਕੇ ਲਾਸ਼ ਦਾ ਜਿਹੜਾ ਪੋਸਟਮਾਰਟਮ ਤੇ ਇਸ ਸੰਬੰਧੀ ਕਾਰਵਾਈ ਹਰਿਆਣਾ ਪੁਲਿਸ ਹੀ ਕਰੇਗੀ। ਇਹ ਵੱਡੇ ਖੁਲਾਸੇ ਹੋਏ ਨੇ ਜਿਸ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਪੰਜਾਬ ਦੇ ਕਿਸਾਨਾਂ ਦੇ ਵੱਲੋਂ, ਪੰਜਾਬ ਦੇ ਜਥੇਬੰਦੀ ਵੱਲੋਂ, ਨੌਜਵਾਨਾਂ ਦੇ ਵੱਲੋਂ ਕਿ ਨੌਜਵਾਨ ਦੀ ਮੌਤ ਤਾਂ ਪੰਜਾਬ ਦੀ ਸਰਜ਼ਮੀਨ ਦੇ ਅੰਦਰ ਹੋਈ ਹੈ। ਪੰਜਾਬ ਖਨੌਰੀ ਬਾਰਡਰ ਦੇ ਉਰਾ ਨੌਜਵਾਨ ਸੀ, ਕਿਉਂਕਿ ਹਰਿਆਣੇ ਦੇ ਤਾਂ ਜਿਹੜੀ ਫੋਰਸ ਆ, ਜਿਹੜੀ ਪੈਰਾਮਿਲਟਰੀ ਫੋਰਸ ਆ, ਤਾਂ ਪੰਜਾਬ ਦੀ ਸਰਜ਼ਮੀਨ 'ਚ ਬੈਠੀ ਹੈ। ਇਹ ਵੀ ਵੱਡਾ ਸਵਾਲ ਖੜਾ ਹੋ ਰਿਹਾ। ਤੇ ਦੱਸਦੀ ਕਿ ਕਿਸਾਨ ਜਿਹੜਾ ਨੌਜਵਾਨ ਆ ਉਸ ਦੀ ਜਾਨ ਤੋਂ ਬਾਅਦ ਲਗਾਤਾਰ ਕੇਸ ਦਰਜ ਨਾ ਕੀਤੇ ਜਾਣ ਕਾਰਨ ਲਾਸ਼ ਜਿਹੜੀ ਪੋਸਟਮਾਰਟਮ ਤੇ ਸੰਸਕਾਰ ਨਹੀਂ ਕੀਤਾ ਜਾ ਸਕਿਆ। ਔਰ ਦੂਜੇ ਪਾਸੇ ਹਰਿਆਣਾ ਪੁਲਿਸ ਨੇ ਵੀ ਦਾਅਵਾ ਕੀਤਾ ਕਿ ਸ਼ੁਭਕਰਨ ਦੀ ਮੌਤ ਦੀ ਘਟਨਾ ਹਰਿਆਣੇ ਵਿੱਚ ਹੀ ਵਾਪਰੀ ਹੈ, ਜਿਸ ਕਰਕੇ ਇਸ ਸੰਬੰਧੀ ਕੋਈ ਵੀ ਕਾਰਵਾਈ ਹਰਿਆਣਾ ਪੁਲਿਸ ਵੱਲੋਂ ਹੀ ਕੀਤੀ ਜਾਣੀ ਚਾਹੀਦੀ ਹੈ। ਪਰ ਉੱਥੇ ਹੀ ਦੱਸਦੀ ਕਿ ਇੱਥੇ ਵੀ ਵੱਡੀ ਗੱਲ ਹੋ ਰਹੀ ਹੈ ਕਿ ਕਿਸਾਨ ਦੀ ਮੌਤ ਕਿਵੇਂ ਹੋਈ ਯਾਰ ਕਿਉਂ ਹੋਈ, ਇਹ ਵੀ ਜਾਂਚ ਹੋਣੀ ਚਾਹੀਦੀ ਹੈ। ਪਰ ਇਸ ਦਾ ਇੱਕ ਗੱਲ ਇਹ ਪੂਰੀ ਤਰ੍ਹਾਂ ਸਪਸ਼ਟ ਹੋ ਗਈ ਹੈ ਕਿ ਜਿਸ ਦੀ ਮੌਤ ਵਾਲਾ ਸਥਾਨ ਹਰਿਆਣਾ ਦੇ ਜੀਂਦ ਇਲਾਕੇ ਦੇ ਅਧੀਨ ਹੀ ਆਉਂਦਾ ਹੈ, ਜਿਹੜਾ ਗੜੀ ਥਾਣਾ ਹੈ ਉਸ ਦੇ ਅੰਦਰ ਹੀ ਇਹ ਇਲਾਕਾ ਆਉਂਦਾ ਹੈ, ਜਿਸ ਕਰਕੇ ਲਾਸ਼ ਦਾ ਪੋਸਟਮਾਰਟਮ ਤੇ ਇਸ ਸੰਬੰਧੀ ਕਾਰਵਾਈ ਹਰਿਆਣਾ ਪੁਲਿਸ ਕਰੇਗੀ। ਤੇ ਇੱਥੇ ਦੋ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਹਰਿਆਣਾ ਪੁਲਿਸ ਦੇ ਵੱਲੋਂ ਜਿਹੜਾ ਕਿਹਾ ਗਿਆ ਕਿ ਜੀਂਦ ਇਲਾਕੇ ਦਾ ਗੜੀ ਥਾਣਾ ਹੈ ਜਿੱਥੇ ਨੌਜਵਾਨ ਦੀ ਮੌਤ ਹੋਈ ਹੈ ਗੋਲੀ ਲੱਗਣ ਕਾਰਨ। ਪਹਿਲੀ ਗੱਲ, ਜੋ ਮੌਜੂਦਾ ਲੋਕ ਨੇ ਉਹਨਾਂ ਦਾ ਕਹਿਣਾ ਕਿ ਹਰਿਆਣੇ ਤਰਫੋਂ ਗੋਲੀ ਚੱਲੀ ਹੈ। ਦੂਸਰੀ ਗੱਲ ਕਿ ਪੰਜਾਬ ਦੇ ਵਿੱਚ ਆ ਕੇ ਗੋਲੀ ਚਲਾਈ ਗਈ ਹੈ, ਤਾਂ ਪੰਜਾਬ ਦੀ ਸਰਕਾਰ ਚੁੱਪ ਕਿਉਂ ਹੈ? ਕਾਂਗਰਸ, ਅਕਾਲੀ ਦਲ ਤਮਾਮ ਇਹ ਸਵਾਲ ਖੜੇ ਕਰ ਰਹੇ ਨੇ। ਅਜੇ ਤੱਕ ਨੌਜਵਾਨ ਸ਼ੁਭਕਰਨ ਦਾ ਪੋਸਟਮਾਰਟਮ ਨਹੀਂ ਹੋਇਆ ਅਤੇ ਨਾ ਹੀ ਕੋਈ ਐਫ ਆਈ ਆਰ ਦਰਜ ਕੀਤੀ ਗਈ ਹੈ। ਤਾਂ ਹਰਿਆਣਾ ਦੀ ਪੁਲਿਸ ਤਾਂ ਕਹਿ ਰਹੀ ਹੈ ਕਿ ਐਫ ਆਈ ਆਰ ਤਾਂ ਅਸੀਂ ਦਰਜ ਕਰਾਂਗੇ। ਹੋ ਸਕਦਾ ਇਸ ਕਾਰਵਾਈ ਨੂੰ, ਇਸ ਮਸਲੇ ਨੂੰ ਜਿਹੜਾ ਐਦਾਂ ਹੀ ਗੋਲਿਆ ਕਰ ਦਿੱਤਾ ਜਾ ਸਕਦਾ, ਪਰ ਕਿਤੇ ਇਹ ਨਾ ਹੋਵੇ ਕਿ ਨੌਜਵਾਨ ਦੀ ਇਸ ਲਾਸ਼ ਤੇ ਸਿਆਸਤ ਖੇਡੀ ਜਾਵੇ, ਕਿਉਂਕਿ ਚੋਣਾਂ ਨਜ਼ਦੀਕ ਆ ਰਹੀਆਂ ਨੇ, ਜਿਸ ਨੂੰ ਲੈ ਕੇ ਬੜੇ ਸਵਾਲ ਹੋ ਰਹੇ ਨੇ। ਪਰ ਹਰਿਆਣਾ ਦੀ ਪੁਲਿਸ ਨੇ ਕਿਵੇਂ ਦਾਅਵਾ ਕਰ ਦਿੱਤਾ ਕਿ ਜੀਂਦ ਇਲਾਕੇ ਦੇ ਗੜੀ ਥਾਣੇ ਅੰਦਰ ਇਹ ਇਲਾਕਾ ਆਉਂਦਾ, ਕਿਉਂਕਿ ਉਹ ਇਲਾਕਾ ਤਾਂ ਪੰਜਾਬ ਦਾ ਹੈ। ਇਸ ਤੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ, ਪਰ ਜਿਹੜੇ ਰਾਜਾ ਵੜਿੰਗ, ਮਜੀਠੀਆ ਜ਼ਰੂਰ ਸਵਾਲ ਖੜੇ ਕਰ ਰਹੇ।